Khanna ਦੇ ਪਾਇਲ ਦੇ ਵਿੱਚ ਰਹਿਣ ਵਾਲੇ ਸੇਵਾਮੁਕਤ ਸੂਬੇਦਾਰ ਨਿਰਮਲ ਸਿੰਘ ਦੀ ਉੱਤਰ ਪ੍ਰਦੇਸ਼ ਦੇ ਕਾਸ਼ੀ ਦੇ ਵਿੱਚ ਭੇਤ ਭਰੇ ਹਾਲਾਤਾਂ ਦੇ ਵਿੱਚ ਮੌਤ ਹੋ ਗਈ ਹੈ। ਯੂਪੀ ਪੁਲਿਸ ਨੇ ਇਸ ਨੂੰ ਸੜਕ ਹਾਦਸਾ ਦੱਸਿਆ, ਜਦਕਿ ਦੂਜੇ ਪਾਸੇ ਪਰਿਵਾਰ ਤੇ ਹਲਕਾ ਵਿਧਾਇਕ ਨੇ ਇਸ ਨੂੰ ਟਾਰਗੇਟ ਕਿਲਿੰਗ ਦੱਸਿਆ ਹੈ। ਯੂਪੀ ਸਰਕਾਰ ਤੋਂ ਉੱਚ ਪੱਧਰੀ ਜਾਂਚ ਦੀ ਵੀ ਮੰਗ ਕੀਤੀ ਜਾ ਰਹੀ ਹੈ। ਮ੍ਰਿਤਕ ਨਿਰਮਲ ਸਿੰਘ ਦੀ ਧੀ ਨੇ ਦੱਸਿਆ ਕਿ ਉਸਦੇ ਪਿਤਾ ਨਿਰਮਲ ਸਿੰਘ ਫੌਜ ਵਿੱਚੋਂ ਸੇਵਾ ਮੁਕਤ ਹੋਏ ਸਨ। 20 ਫਰਵਰੀ ਨੂੰ ਪਿੰਡ ਦੀ ਸੰਗਤ ਸਮੇਤ ਸ੍ਰੀ ਗੁਰੂ ਰਵਿਦਾਸ ਜੀ ਦੇ ਮੰਦਿਰ ਕਾਸ਼ੀ ਵਿਖੇ ਮੱਥਾ ਟੇਕਣ ਗਏ ਸੀ। ਉੱਥੇ ਪਹੁੰਚ ਕੇ ਉਸਦੇ ਪਿਤਾ ਨੇ ਫੋਨ ਕੀਤਾ ਕਿ ਉਹ ਉਸ ਵੇਲੇ ਬਹੁਤ ਘਬਰਾਏ ਹੋਏ ਸੀ। ਉਸ ਨੂੰ ਫੋਨ ਤੇ ਦੱਸਿਆ ਸੀ ਕਿ ਕੁਝ ਲੋਕ ਉਹਨਾਂ ਦਾ ਪਿੱਛਾ ਕਰ ਰਹੇ ਨੇ ਤੇ ਉਹਨਾਂ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਵੀ ਕੀਤਾ ਗਿਆ ਹੈ, ਉਸ ਨੂੰ ਬਚਾਇਆ ਜਾਵੇ। ਇਸ ਤੋਂ ਬਾਅਦ ਖਬਰ ਆਉਂਦੀ ਹੈ ਕਿ ਉਸਦੇ ਪਿਤਾ ਦੀ ਸੜਕ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ, ਜਦਕਿ ਮੌਕੇ ਦੀਆਂ ਤਸਵੀਰਾਂ ਤੋਂ ਸਾਫ਼ ਪਤਾ ਲੱਗਿਆ ਕਿ ਜਿਸ ਤਰ੍ਹਾਂ ਉਸਦੇ ਪਿਤਾ ਤੇ ਸਰੀਰਕ ਤੌਰ ਤੇ ਹਮਲਾ ਕੀਤਾ ਗਿਆ, ਉਹ ਕਤਲ ਹੈ। ਹੁਣ ਉਹ ਪਰਿਵਾਰ ਇਨਸਾਫ ਦੀ ਗੁਹਾਰ ਲਗਾ ਰਿਹਾ ਹੈ।
ਉਹਨਾਂ ਨੇ ਲਾਸਟ ਟਾਈਮ ਮੈਨੂੰ ਹੀ ਕਾਲ ਕੀਤੀ ਸੀਗੀ ਸਾਡੇ ਘਰ ਦੇ ਨੰਬਰ 'ਤੇ। ਉਹਨਾਂ ਨੇ ਕਿਹਾ ਸੀਗਾ ਵੀ ਬੇਟੇ, ਮੇਰੇ ਪਿੱਛੇ ਨਾ ਬੰਦੇ ਲੱਗੇ ਹੋਏ ਨੇਗੇ, ਉਹਨਾਂ ਨੇ ਮੇਰੀ ਇੱਕ ਲੱਤ ਤਾਂ ਦਾਅ ਨਾਲ ਵੱਢਤੀ ਅਤੇ ਉਹਨਾਂ ਨੇ ਇੱਕ ਗੱਲ ਵਾਰ ਵਾਰ ਕਹੀ ਕਿ ਬੇਟਾ ਵੀ ਮੈਂ ਇਹਨਾਂ ਨਾਲ ਕੋਈ ਬਦਤਮੀਜ਼ੀ ਨਹੀਂ ਕੀਤੀ ਹੈਗੀ, ਮੈਂ ਤਾਂ ਇਹਨਾਂ ਨੂੰ ਪਿਆਰ ਨਾਲ ਸਮਝਾਇਆ ਸੀਗਾ। ਅਸੀਂ ਕਿਹਾ ਵੀ ਚਲੋ ਕੋਈ ਗੱਲ ਨਹੀਂ ਡੈਡੀ ਜੀ, ਮਾੜੀ ਮੋਟੀ ਗੱਲਬਾਤ ਹੋ ਜਾਂਦੀ ਆ, ਆਪਾਂ ਬੈਠ ਕੇ ਸਮਝਾ ਲਾਂਗੇ, ਤੁਸੀਂ ਘਬਰਾਓ ਨਾ। ਉਹ ਕਹਿੰਦੇ ਪੁੱਤ ਮੇਰਾ ਕੁਛ ਨਹੀਂ ਬਚਿਆ, ਵੀ ਮੇਰੀ ਇੱਕ ਲੱਤ ਤਾਂ ਆਲਮੋਸਟ ਟੁੱਟੀ ਪਈ ਹੈ ਅਤੇ ਬਾਕੀ ਦੇ ਜਿਹੜੇ ਪਾਰਟਸ ਹੈਗੇ ਨੇ ਪੁੱਤ ਵੀ ਮੈਨੂੰ ਤੁਸੀਂ ਬਚਾ ਲਓ। ਕਹਿੰਦੇ ਵੀ ਦੋਨੇ ਭੈਣਾਂ ਵਿਆਹੀਆਂ ਹੋਈਆਂ ਨੇ, ਦੂਰ ਨੇ ਹੈ ਨਾ। ਕਹਿੰਦੇ ਵੀ ਤੂੰ ਮੇਰੇ ਨੇੜੇ ਆ, ਮੈਂ ਰਾੜਵਾਂ ਦੀ ਸੜਕ 'ਤੇ ਭੱਜਿਆ ਆ ਰਿਹਾ। ਉਹਨਾਂ ਨੇ ਦੱਸਿਆ ਵੀ ਲੋਕਾਂ ਤੋਂ ਪਤਾ ਲੱਗਿਆ ਵੀ ਜਿਹੜਾ ਉੱਥੇ ਦਾ ਪੁਲ ਸੀਗਾ ਉਹ ਆਪਣੇ ਮਲੇਰਕੋਟਲਾ ਅਤੇ ਜਰਗ ਬਾਈਪਾਸ ਵਰਗਾ ਹੀ ਆ, ਕਿਉਂਕਿ ਸਾਡਾ ਡੇਲੀ ਦਾ ਉੱਥੇ ਗੇੜਾ ਹੁੰਦਾ ਸੀਗਾ ਗੱਡੀ 'ਚ। ਉਹਨਾਂ ਨੂੰ ਲੱਗਿਆ ਵੀ ਮੈਂ ਉਹੀ, ਉਹਨਾਂ ਦੇ ਦਿਮਾਗ ਦੇ ਵਿੱਚ ਉਹੀ ਰਸਤਾ ਚੱਲੀ ਜਾ ਰਿਹਾ ਸੀ ਵਾਰ-ਵਾਰ। ਉਹਨਾਂ ਨੇ ਕਿਹਾ ਵੀ ਮੈਂ ਉਹੀ ਰੋਡ 'ਤੇ ਆ ਰਿਹਾ, ਵੀ ਤੂੰ ਕਿਸੇ ਨੂੰ ਭੇਜ ਦੇ। ਉਸ ਤੋਂ ਬਾਅਦ ਮੈਂ ਆਪਣੀ ਚਾਚੀ ਜੀ ਉਹਨਾਂ ਨੂੰ ਕਿਹਾ ਵੀ ਤੁਸੀਂ ਫਟਾਫਟ ਲੈ ਕੇ ਆਵੋ ਉਹਨਾਂ ਨੂੰ। ਇਹ ਸਾਰੇ ਉੱਥੇ ਘੁੰਮੇ, ਉਹਨਾਂ ਨੂੰ ਕੁਛ ਨਹੀਂ ਮਿਲਿਆ, ਕਿਉਂਕਿ ਉਹਨਾਂ ਦਾ ਜਿਹੜੀ ਮਾਇੰਡ ਸੀਗੀ ਉਹ ਬਿਲਕੁਲ ਅਪਸੈਟ ਹੋਇਆ ਪਿਆ ਸੀਗਾ। ਉਹਨਾਂ ਨੂੰ ਬਿਲਕੁਲ ਨਹੀਂ ਸੀ ਐਗਜੈਕਟ ਲੋਕੇਸ਼ਨ ਦਾ ਪਤਾ ਲੱਗ ਰਿਹਾ ਮੈਂ ਐਗਜੈਕਟ ਦੇ ਵਿੱਚ ਹੈਗਾ ਕਿੱਥੇ ਆ।
ਤੇ ਇਹ ਹੋਈ ਕਿੱਥੇ ਘਟਨਾ ਜੀ, ਕਿਹੜੀ ਸਟੇਟ 'ਚ ਹੋਈ ਹੈ ਤੇ ਕਿੱਥੇ ਗਏ ਹੋਏ ਸੀਗੇ ਉਹ?
ਇਹ ਕਾਂਸ਼ੀ ਗਏ ਹੋਏ ਸੀਗੇ ਜੀ। 20 ਤਰੀਕ ਨੂੰ ਘਰੋਂ ਚੱਲੇ ਸੀਗੇ ਅਤੇ 22 ਤਰੀਕ ਨੂੰ ਪਹੁੰਚੇ ਸੀਗੇ ਸੁਬਾਹ ਦੇ ਟਾਈਮ। ਅਤੇ ਉਹਨਾਂ ਨੇ ਕਾਲ ਵੀ ਕਰੀ ਸੀਗੀ ਉੱਥੇ ਜਾ ਕੇ ਵੀ ਹਾਂਜੀ ਅਸੀਂ ਪਹੁੰਚ ਗਏ, ਠੀਕ ਠਾਕ ਪਹੁੰਚੇ ਆਂਗੇ। ਅਤੇ 22 ਤਰੀਕ ਨੂੰ 7:30 ਵਜੇ ਸਾਨੂੰ ਕਾਲ ਆ ਰਹੀ ਆ, ਇੱਦਾਂ ਦੀ ਕਾਲਸ ਆ ਰਹੀਆਂ ਨੇ ਡੈਡੀ ਦੀਆਂ।
ਤੁਹਾਨੂੰ ਕੀ ਲੱਗਦਾ, ਜਿਸ ਤਰ੍ਹਾਂ ਉੱਥੋਂ ਦੀਆਂ ਫੋਟੋਆਂ ਦੇਖੀਆਂ ਨੇ, ਹਾਲਾਤ ਦੇਖੇ ਨੇ, ਵੀ ਕੀ ਹੋਇਆ ਹੋਣਾ?
ਸਾਨੂੰ ਘਰਦਿਆਂ ਨੇ ਫੋਟੋਆਂ ਨਹੀਂ ਦਿਖਾਈਆਂ, ਕਿਉਂਕਿ ਸਾਡੇ 'ਚ ਹਿੰਮਤ ਨਹੀਂ ਹੈਗੀ ਘਰ ਫੋਟੋਆਂ ਦੇਖਣ ਦੀ, ਕਿਉਂਕਿ ਅਸੀਂ ਹੱਸਦੇ ਖੇਡਦੇ ਆਪਣੇ ਡੈਡੀ ਨੂੰ ਭੇਜਿਆ ਸੀਗਾ ਅਤੇ ਹੁਣ ਉਹਨਾਂ ਨੇ ਸਾਨੂੰ ਫੋਟੋ ਨਹੀਂ ਦਿਖਾਈ। ਸੁਣਨ 'ਚ ਆ ਰਿਹਾ ਵੀ ਬਹੁਤ ਗਲਤ ਕੀਤਾ ਵਾ।
ਕੀ ਕਰਨ ਗਏ ਸੀ ਕਾਂਸੀ ਉਹ?
ਉੱਥੇ ਮੱਥਾ ਟੇਕਣ ਗਏ ਸੀਗੇ ਜੀ, ਰਵਿਦਾਸ ਬਾਬਾ ਜੀ ਦੇ ਦਰਸ਼ਨ ਕਰਨ ਗਏ ਸੀਗੇ।
ਕਿੱਥੋਂ ਰਿਟਾਇਰ ਸੀ ਤੁਹਾਡੇ ਡੈਡੀ?
ਹਾਂਜੀ।
ਕਿਹੜੀ ਸਰਵਿਸ ਤੋਂ ਰਿਟਾਇਰ ਹੋਏ ਸੀਗੇ?
ਉਹ ਲਾਸਟ ਆਪਣੇ ਸ਼੍ਰੀਨਗਰ ਸੀਗੀ ਉਹਨਾਂ ਦੀ ਡਿਊਟੀ, DSC ਦੇ ਵਿੱਚ ਸੀਗੇ ਜੀ।
ਤੇ ਕੀ ਲੱਗਦਾ ਜਿਸ ਤਰ੍ਹਾਂ ਉਹਨੇ ਰੋਡ ਐਕਸੀਡੈਂਟ ਦਿਖਾਇਆ, ਰੋਡ ਐਕਸੀਡੈਂਟ ਹੈ ਜਾਂ ਮਰਡਰ ਹੋਇਆ ਹੈ?
ਇਹ ਬਿਲਕੁਲ ਵੀ ਰੋਡ ਐਕਸੀਡੈਂਟ ਨਹੀਂ ਹੈਗਾ। ਜਦੋਂ ਤੁਸੀਂ ਫੋਟੋਆਂ ਦੇਖੋਗੇ ਨਾ, ਕੋਈ ਵੀ ਇਨਸਾਨ ਦੱਸ ਸਕਦਾ ਵੀ ਇਹ ਰੋਡ ਐਕਸੀਡੈਂਟ ਨਹੀਂ ਹੈਗਾ, ਕਿਉਂਕਿ ਕਾਰ ਆ ਨਾ ਜਿਹੜੀ, ਉਹ ਇੱਕਦਮ ਫੇਟ ਮਾਰ ਕੇ ਲੰਘੂਗੀ ਤਾਂ ਇੱਕ ਸਾਈਡ ਚਿੱਬੀ ਜਾਊ ਸਾਰੀ। ਉਹ ਤਾਂ ਹੈ ਨਾ ਸਾਰੇ ਪਾਰਟਸ ਦੇ ਉੱਤੇ ਟੱਕ ਮਾਰੇ ਹੋਏ ਆ, ਜਿੱਦਾਂ ਕਿ ਇੱਕ ਦਰੱਖਤ 'ਤੇ ਮਾਰੇ ਜਾਂਦੇ ਆ।
ਕੀ ਮੰਗ ਕਰਦੇ ਹੋ ਸਰਕਾਰ ਤੋਂ ਉੱਥੋਂ ਵੀ ਕੀ ਹੋਣਾ ਚਾਹੀਦਾ ਜੀ?
ਮੰਗ ਤਾਂ ਦੇਖੋ ਜੀ, ਹੁਣ ਇੱਕੋ ਹੀ ਸੀਗੇ ਸਾਡੇ ਮੁਖੀ, ਘਰ ਦੇ ਸਾਰੇ ਟੱਬਰ ਨੂੰ ਚਲਾਉਂਦੇ ਸੀਗੇ। ਦੇਖੋ, ਇਹਨਾਂ ਨੂੰ ਇਨਸਾਫ ਮਿਲਣਾ ਬਹੁਤ ਜ਼ਰੂਰੀ ਆ। ਸਾਨੂੰ ਤਾਂ ਆਉਣ ਵੇਲੇ ਇਹਨਾਂ ਨੇ ਫੋਟੋ ਤੱਕ ਹੱਥ ਤੱਕ ਨਹੀਂ ਲਾਉਣ ਦਿੱਤਾ, ਕਿਉਂਕਿ ਕਹਿੰਦੇ ਕੁਛ ਵੀ ਨਹੀਂ ਹੈਗਾ ਇਹ 'ਚ, ਤੁਸੀਂ ਦੇਖਣਾ ਕੀ ਆ। ਸਾਨੂੰ ਤਾਂ ਇਹੀ ਆ ਵੀ ਸਾਨੂੰ ਇਨਸਾਫ ਮਿਲਣਾ ਹੀ ਚਾਹੀਦਾ। ਅਸੀਂ ਜਿੰਨਾ ਟਾਈਮ ਜਿਉਂਦੇ ਆ ਨਾ, ਸਾਨੂੰ ਇਨਸਾਫ ਦੀ ਪੁਕਾਰ ਹੋਊਗੀ।
ਜੋਰਾ ਸਿੰਘ ਚੀਮਾ ਜੀ।
ਤੁਹਾਡੇ ਸਾਥੀ ਦੇ ਨਾਲ ਜਿਹੜੀ ਘਟਨਾ ਵਾਪਰੀ ਹੈ, ਕੀ ਵਾਪਰੀ ਹੈ ਜੀ ਇਹ?
ਦੇਖੋ, ਜਿਹੜੀ ਇਹ ਘਟਨਾ ਵਾਪਰੀ ਹੈ ਉਹ ਆਊਟ ਆਫ ਸਟੇਟ ਹੋਣ ਕਰਕੇ ਜਾਂ ਉੱਧਰਲੀ ਪੁਲਿਸ ਨੇ ਜਾਂ ਜਿਹੜੇ ਨਾਲ ਬੰਦੇ ਗਏ ਸੀ ਉਹਨਾਂ ਦਾ ਕੀ ਮਜਬੂਰੀ ਸੀ ਜਿਹੜੇ ਉਹਨਾਂ ਨੇ ਸਹੀ ਹਾਲਾਤ ਨਹੀਂ ਦੱਸੇ ਗਏ, ਅਤੇ ਜਿਸ ਤਰੀਕੇ ਨਾਲ ਪੁਲਿਸ ਨੇ ਆਪਦੇ ਸਿਰੋਂ ਲਾਹੀ ਹੈ, ਜੇ ਤਾਂ ਕੋਈ ਉਹਨਾਂ ਨੂੰ ਕਹਿਣ ਵਾਲਾ ਵੀ ਇਹਦਾ ਸਹੀ ਕਾਰਵਾਈ ਕਰੋ ਫਿਰ ਤਾਂ ਪੁਲਿਸ ਉਹ ਕਰਦੀ, ਅਤੇ ਉਹਨਾਂ ਨੇ ਰੋਡ ਐਕਸੀਡੈਂਟ ਇਸ ਕਰਕੇ ਦਿਖਾਤਾ ਵੀ ਸਿਰ ਦੇ ਉੱਤੋਂ ਦੀ ਉਹ ਹੈ, ਪਰ ਜਿਹੜੇ ਤਰੀਕੇ ਨਾਲ ਫੋਟੋ 'ਤੇ ਚੰਡ ਲੱਗੇ ਹੋਏ ਆ, ਜਿਹੜੇ ਆ ਦੋਨਾਂ ਲੱਤਾਂ ਦੇ ਅੰਦਰਲੀ ਸਾਈਡ ਲੱਗੇ ਆ, ਇਹ ਉਦੋਂ ਲੱਗਦੇ ਆ ਜਦੋਂ ਆਦਮੀ ਦੇ ਮਗਰ ਕੋਈ ਪਿਆ ਹੋਵੇ ਅਤੇ ਡਿੱਗਿਆ ਹੋਵੇ, ਉਹਦੇ ਡਿੱਗੇ ਪਏ 'ਤੇ ਵਾਰ ਕਰਦੇ ਆ ਬਾਹਾਂ 'ਤੇ ਔਰ ਲੱਤਾਂ 'ਤੇ। ਅਤੇ ਇਹਨੂੰ ਰੋਡ ਐਕਸੀਡੈਂਟ ਤਾਂ ਤਕਨੀਕੀ ਤੌਰ 'ਤੇ ਔਰ ਫੋਟੋ ਦੇਖ ਕੇ ਉਸ ਤਰ੍ਹਾਂ ਮੰਨਿਆ ਨਹੀਂ ਜਾ ਸਕਦਾ। ਇਹ ਹੋਇਆ ਕਤਲ ਹੈ, ਪਰ ਇਹਦਾ ਇਨਸਾਫ ਲੈਣ ਵਾਸਤੇ ਜਦੋਂ ਅੱਜ ਅਸੀਂ ਇੱਥੇ ਆਏ ਹਾਂ ਇਹ ਕਾਰਵਾਈ ਦੇ ਸੰਬੰਧ ਵਿੱਚ ਹੀ ਵੀ ਇਹ ਜਿਹੜਾ ਘਰ ਵਾਲੇ ਕੀ ਚਾਹੁੰਦੇ ਆ। ਦੇਖੋ, ਇਹ ਤਾਂ ਸਾਰੀ ਗੱਲ ਹੈ ਵੀ ਘਰ ਵਾਲਿਆਂ ਦੇ ਨਾਲ ਰਾਏ ਕਰਕੇ ਹੁਣ ਅਸੀਂ ਜਿੱਥੋਂ ਤੱਕ ਹੋਵੇ, ਜਿਵੇਂ ਵੀ ਹੋਊਗੀ, ਉਹਦੀ ਪੂਰੀ ਕਾਰਵਾਈ ਕਰਾਂਗੇ ਜੀ।
ਜਿਸ ਤਰ੍ਹਾਂ ਹੋਰ ਵੀ ਘਟਨਾਵਾਂ ਕਈ ਵਾਰ ਸਾਹਮਣੇ ਆਈਆਂ ਨੇ ਕਿ ਪੰਜਾਬੀਆਂ ਨੂੰ ਜਿਹੜੀ ਦੂਜੀ ਸਟੇਟ ਟਾਰਗੇਟ ਕਰਕੇ ਜਿਹੜਾ ਉਹ ਮਾਹੌਲ ਖਰਾਬ ਕਰਨ ਦੀ ਵੀ ਕੋਸ਼ਿਸ਼, ਇਹੋ ਜਿਹੀ ਕੋਈ ਘਟਨਾ ਤਾਂ ਨਹੀਂ ਲੱਗਦੀ ਇਹਦੇ ਪਿੱਛੇ?
ਨਹੀਂ, ਇਹ ਹੋ ਸਕਦੀ ਹੈ। ਇਹਦੇ ਵਿੱਚ ਦੋ ਕਾਰਨ ਹੈ। ਇੱਕ ਤਾਂ ਹੁਣ ਵੋਟਾਂ ਦਾ ਮਾਹੌਲ ਹੈ, ਜੋ RSS ਇਹ ਚਾਹੁੰਦੀ ਹੁੰਦੀ ਹੈ ਵੀ ਇਹਨੂੰ ਜਿਹੜਾ ਪੰਜਾਬ ਦੇ ਲੋਕ ਹੈ, Punjab ਹੈ, ਇਹਨੂੰ ਹਰੇਕ ਪਾਰਟੀ ਹੈ ਜਿਹੜੀ ਇੱਕ ਇਹਨੂੰ ਪ੍ਰਯੋਗਸ਼ਾਲਾ ਸਮਝਦੀ ਆ। ਉਸ ਦੇ ਵਿੱਚ ਵੀ ਹੋ ਸਕਦਾ ਵੀ ਵੋਟਾਂ ਦੇ ਟਾਈਮ ਉਹ 'ਤੇ ਰੌਲਾ ਪਵੇ ਵੀ ਇਹਦੇ ਪੰਜਾਬੀ ਸਿੱਖ ਨੂੰ ਮਾਰਿਆ ਗਿਆ ਜਿਹਨੂੰ ਇਹ ਵੀ ਹੋ ਸਕਦਾ ਹੈ। ਦੂਸਰਾ ਕੁਛ ਨਾ ਸਾਡੇ ਇੱਧਰ ਲੋਕ ਨੇ ਜਿਹੜੇ, ਇੱਕ ਤਾਂ ਉਹ ਮੈਂ ਨਾਂ ਨਹੀਂ ਲੈਂਦਾ, ਉਹ ਲੋਕ ਕਹਿੰਦੇ ਭਈਏ ਭਜਾਓ, ਭਈਏ ਭਜਾਓ, ਅਤੇ ਉਹ ਉੱਧਰ ਕੁਛ ਭਈਆਂ ਨੂੰ ਕੁੱਟਿਆ ਅਤੇ ਉਹਦੇ ਤਹਿਤ ਵੀ ਇਹ ਹੋ ਸਕਦੀ ਹੈ। ਦੋ ਕਾਰਨ ਨੇ ਇਹ ਦੋ ਗੱਲਾਂ ਬਿਲਕੁਲ ਕਲੀਅਰ ਨੇ। ਇਹਨਾਂ ਵਿੱਚੋਂ ਦੋਨਾਂ ਨੂੰ ਮੱਦੇ ਨਜ਼ਰ ਰੱਖ ਕੇ ਇਹ ਕਤਲ ਕੀਤਾ ਅਤੇ ਅਸੀਂ ਪਰਿਵਾਰ ਦੇ ਨਾਲ ਰਾਏ ਕਰਕੇ ਉੱਥੇ ਤੱਕ ਵੀ, ਉੱਥੇ ਸਾਡੇ ਬੰਦੇ ਵੀ ਬੈਠੇ ਆ ਅਤੇ ਇੱਧਰ ਵੀ ਅਸੀਂ ਉਹਦੇ ਵਿੱਚ ਪੂਰੀ ਕਾਰਵਾਈ ਕਰਾਂਗੇ।
ਅੱਗੇ ਕੀ ਐਫਰਟਸ ਰਹਿਣਗੇ ਜੀ ਇਨਸਾਫ ਦਿਵਾਉਣ ਲਈ ਤੁਹਾਡੀ ਯੂਨੀਅਨ ਵੱਲੋਂ ਵੀ ਇਹਨਾਂ ਨੂੰ ਜੀ?
ਸਾਡੇ ਵੱਲੋਂ ਤਾਂ ਇਹੀ ਇਨਸਾਫ ਹੈ ਵੀ ਜਿਹੜੀ ਇੱਥੋਂ ਪਹਿਲਾਂ ਤਾਂ ਅਸੀਂ ਜਿਹੜੇ ਬੰਦੇ ਨਾਲ ਗਏ ਸੀ, 4-5 ਬੰਦੇ ਇੱਥੋਂ ਆਏ, ਉਹ ਇੱਥੇ ਖੁੱਲ੍ਹ ਕੇ ਦੱਸ ਨਹੀਂ ਰਹੇ ਇਹਨਾਂ ਨੂੰ। ਅਸੀਂ ਉਹਨਾਂ ਨੂੰ ਪਹਿਲਾਂ ਤਾਂ ਇੰਡੀਵਿਜੂਅਲ ਤੌਰ 'ਤੇ ਪੁੱਛਾਂਗੇ, ਅਗਰ ਉਹਨਾਂ ਨਾ ਰਾਹ ਦਿੱਤੀ ਸਾਡੀ ਸੁਖੀ ਤਾਂ ਪਹਿਲਾਂ ਤਾਂ ਉਹ ਗਲਤੀ ਛੁਪਾਉਣ ਵਾਸਤੇ ਹੀ ਸਾਡੀ ਅਸੀਂ ਉਹ 'ਤੇ ਹੋ ਸਕਦਾ ਵੀ ਅਸੀਂ ਕਾਨੂੰਨ ਦਾ ਸਹਾਰਾ ਲਈਏ ਉਹਨਾਂ ਵਾਸਤੇ ਵੀ।
ਉਧਰ ਪਾਇਲ ਤੋਂ ਵਿਧਾਇਕ ਮਨਵਿੰਦਰ ਸਿੰਘ ਗਿਆਸਪੁਰਾ ਨੇ ਦੱਸਿਆ ਕਿ ਇਸ ਦੀ ਸੂਚਨਾ ਮਿਲਦਿਆਂ ਹੀ ਉਹ ਪਰਿਵਾਰ ਦੇ ਨਾਲ ਦੁੱਖ ਪ੍ਰਗਟਾਵਾ ਕਰਨ ਪਹੁੰਚੇ ਨੇ ਤੇ ਉਹਨਾਂ ਨੇ ਪੁਲਿਸ ਅਧਿਕਾਰੀਆਂ ਤੋਂ ਕਾਰਵਾਈ ਦੀ ਵੀ ਮੰਗ ਕੀਤੀ ਹੈ।
ਹਾਂਜੀ, ਸੂਬੇਦਾਰ ਨਿਰਮਲ ਸਿੰਘ ਜਿਹੜੇ ਕਿ ਕਾਸ਼ੀ ਗੁਰੂ ਰਵਿਦਾਸ ਜੀ ਦਾ ਜਨਮ ਦਿਹਾੜਾ ਮਨਾਉਣ ਗਏ ਸੀ ਤੇ ਉੱਥੇ ਮੇਰੀ ਜਿਹੜਾ ਸੀਪੀ ਵਾਰਾਣਸੀ ਉਹਦੇ ਨਾਲ ਇਸ ਸੰਬੰਧੀ ਗੱਲ ਹੋਈ ਆ ਕਿ ਸਾਡਾ ਜਿਹੜਾ ਫੌਜੀ ਜਵਾਨ ਸੀ ਉੱਥੇ ਉਹਨੂੰ ਬੜੀ ਬੇਰਹਿਮੀ ਦੇ ਨਾਲ ਮਾਰਿਆ ਗਿਆ ਤੇ ਪੁਲਿਸ ਨੇ ਇੱਕ ਫਾਲਸ ਜਿਹੜੀ ਐਕਸੀਡੈਂਟ ਦੀ FIR ਦਰਜ ਕੀਤੀ ਹੈ, ਜਿਹੜੀ ਕਿ ਰੋਂਗ ਹੈ। ਕੱਲ੍ਹ ਮੈਂ ਉਹਨਾਂ ਨੂੰ ਸਾਰੇ ਜਿਹੜੇ ਹੈਗੇ ਆ ਸਬੂਤ ਉਹਨਾਂ ਦੇ ਕੋਲ ਭੇਜੇ ਆ ਤੇ ਉਹਨਾਂ ਨੇ ਕਿਹਾ ਕਿ ਇਹਦੀ ਅਸੀਂ ਉੱਚ ਪੱਧਰੀ ਜਾਂਚ ਕਰਾਵਾਂਗੇ ਤੇ 2-4 ਦਿਨਾਂ ਦੇ ਵਿੱਚ ਇਹਦੀ ਮੈਂ ਫੀਡਬੈਕ ਵੀ ਆਪਾਂ ਲਵਾਂਗੇ, ਕਿਉਂਕਿ ਜ਼ਰੂਰੀ ਆ ਕਿ ਇੱਕ ਜਿਹੜਾ ਸਾਡਾ ਦਲਿਤ ਭਰਾ ਉੱਥੇ ਦਰਸ਼ਨ ਕਰਨ ਗਿਆ ਸੀ ਤੇ ਇਸ ਤਰੀਕੇ ਦੇ ਨਾਲ ਬੇਰਹਿਮੀ ਦੇ ਨਾਲ ਕਤਲ ਕਰ ਦੇਣਾ।